ਸ਼੍ਰੀ ਗੁਰੂ ਰਾਮਦਾਸ ਜੀ ਮਹਾਰਾਜ ਜੀ ਦੀ ਅਪਾਰ ਕਿਰਪਾ ਤੇ ਆਸ਼ੀਰਵਾਦ ਨਾਲ ਸ਼੍ਰੋਮਣੀ ਅਕਾਲੀ ਦਲ ਬਾਦਲ ਫਗਵਾੜਾ ਦੇ ਸ਼ਹਿਰੀ ਇੰਚਾਰਜ ਰਣਜੀਤ ਸਿੰਘ ਖੁਰਾਨਾ ਤੇ ਦਿਹਾਤੀ ਇੰਚਾਰਜ ਸਰਦਾਰ ਜਿੰਦਰ ਸਿੰਘ ਚੰਦੀ ਦੀ ਅਗਵਾਈ ਹੇਠ ਸਮੂਹ ਸੰਗਤਾਂ ਦੇ ਸਹਿਯੋਗ ਨਾਲ ਸ਼੍ਰੀ ਦਰਬਾਰ ਸਾਹਿਬ ਵਿਖੇ ਚੱਲ ਰਹੇ ਲੰਗਰ ਦੀ ਸੇਵਾ ਵਾਸਤੇ ਕਣਕ ਦੀਆਂ 194 ਬੋਰੀਆਂ ਨਾਲ ਭਰਿਆ ਟਰੱਕ ਦਾਣਾ ਮੰਡੀ ਹੁਸ਼ਿਆਰਪੁਰ ਰੋਡ ਫਗਵਾੜਾ ਤੋਂ ਰਵਾਨਾ ਕੀਤਾ ਗਿਆ। ਜ਼ਿਕਰਯੋਗ ਹੈ ਕਿ ਅਕਾਲੀ ਦਲ ਦੇ ਸੀਨੀਅਰ ਨੇਤਾ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਜਥੇਦਾਰ ਸਰਬਨ ਸਿੰਘ ਕੁਲਾਰ ਵੱਲੋਂ ਸ਼ੁਰੂ ਕੀਤੀ ਇਸ ਸੇਵਾ ਦੀ ਲੜੀ ਤਹਿਤ ਹੀ ਇਸ ਕਾਰਜ ਨੂੰ ਜਾਰੀ ਰੱਖਿਆ ਗਿਆ ਹੈ। ਇਸ ਦੌਰਾਨ ਸਰਦਾਰ ਜਿੰਦਰ ਸਿੰਘ ਚੰਦੀ ਅਤੇ ਰਣਜੀਤ ਸਿੰਘ ਖੁਰਾਨਾ ਨੇ ਕਿਹਾ ਕਿ ਇਸ ਤੋਂ ਪਹਿਲਾਂ ਵੀ 200 ਬੋਰੀਆਂ ਦਾ ਇੱਕ ਟਰੱਕ ਸ਼੍ਰੀ ਦਰਬਾਰ ਸਾਹਿਬ ਵਿਖੇ ਸੰਗਤਾਂ ਲਈ ਚੱਲ ਰਹੇ ਲੰਗਰ ਦੀ ਸੇਵਾ ਵਾਸਤੇ ਭੇਜਿਆ ਗਿਆ ਸੀ ਤੇ ਇਹ ਸਮੂਹ ਸੰਗਤਾਂ ਦੇ ਸਹਿਯੋਗ ਨਾਲ ਦੂਸਰਾ ਟਰੱਕ ਰਵਾਨਾ ਕੀਤਾ ਗਿਆ ਹੈ।
ਅੱਜ ਸ਼੍ਰੋਮਣੀ ਅਕਾਲੀ ਦਲ ਹਲਕਾ ਫਗਵਾੜਾ ਵੱਲੋਂ 194 ਕੱਟੇ ਕਣਕ ਦਰਬਾਰ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਦੇ ਲੰਗਰਾਂ ਵਾਸਤੇ ਭੇਜੀ ਜਾ ਰਹੀ ਆ ਤੇ ਜਿੱਥੇ ਜਿਨ੍ਹਾਂ ਨੇ ਵੀ ਇਸ ਲੰਗਰ ਆਪਣੇ ਕਣਕ ਦੇਣ 'ਚ ਸਹਿਯੋਗ ਕੀਤਾ ਵਾ, ਉਹਨਾਂ ਸਾਰਿਆਂ ਦਾ ਸ਼੍ਰੋਮਣੀ ਅਕਾਲੀ ਦਲ ਹਲਕਾ ਫਗਵਾੜਾ ਵੱਲੋਂ ਅਸੀਂ ਧੰਨਵਾਦ ਕਰਦੇ ਹਾਂ ਤੇ ਸ੍ਰੀ ਗੁਰੂ ਰਾਮਦਾਸ ਜੀ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦੇ ਹਾਂ ਕਿ ਉਹਨਾਂ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਦੌਰਾਨ ਅਵਤਾਰ ਸਿੰਘ ਭੁੰਗਰਨੀ, ਜਥੇਦਾਰ ਸਰੂਪ ਸਿੰਘ ਖਲਵਾੜਾ, ਬਲਜਿੰਦਰ ਸਿੰਘ ਠੇਕੇਦਾਰ, ਸ਼ਿੰਗਾਰਾ ਸਿੰਘ, ਜਤਿੰਦਰਪਾਲ ਸਿੰਘ ਪਲਾਹੀ, ਬੀਬੀ ਸਰਬਜੀਤ ਕੌਰ, ਪਰਮਜੀਤ ਕੌਰ ਕੰਬੋਜ, ਜਸਵਿੰਦਰ ਸਿੰਘ ਭਗਤਪੁਰਾ, ਸੁਖਬੀਰ ਸਿੰਘ ਗਿੰਦੜਾ, ਸਰਬਜੀਤ ਕਾਕਾ, ਜਤਿੰਦਰ ਸ਼ਰਮਾ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਅਕਾਲੀ ਦਲ ਦੇ ਵਰਕਰ ਮੌਜੂਦ ਸਨ।
ਅੱਜ ਬੜੀ ਖੁਸ਼ੀ ਦਾ ਦਿਨ ਹੈ ਕਿ ਜਿਸ ਤਰ੍ਹਾਂ ਹਰ ਸਾਲ ਦੀ ਤਰ੍ਹਾਂ ਜਿਹੜੀ ਕਣਕ ਸ਼੍ਰੀ ਹਰਮੰਦਰ ਸਾਹਿਬ ਧੰਨ ਗੁਰੂ ਰਾਮਦਾਸ ਜੀ ਦੇ ਸਥਾਨ ਤੇ ਹਰਮੰਦਰ ਸਾਹਿਬ ਜਾਂਦੀ ਆ ਲੰਗਰ ਵਾਸਤੇ, ਉਸੇ ਤਰ੍ਹਾਂ ਅਸੀਂ ਪਹਿਲੋਂ ਕੁਲਾਰ ਸਾਹਿਬ ਸਾਰੀ ਸੇਵਾ ਕਰਦੇ ਸੀਗੇ। ਇਸ ਟਾਈਮ ਧਾਮੀ ਸਾਹਿਬ ਪ੍ਰਧਾਨ ਜੀ ਨੇ ਇਹ ਡਿਊਟੀ ਲਾਈ ਕਿ ਦੋ ਟਰੱਕ ਜਿਹੜੇ ਆ ਕਣਕ ਦੇ ਜਿਹੜੇ ਇੱਥੋਂ ਭੇਜੋ ਸੇਵਾ ਵਾਸਤੇ। ਇਹ 2-4 ਦਿਨ ਪਹਿਲੋਂ ਵੀ ਇੱਕ ਟਰੱਕ ਭੇਜਿਆ ਕਣਕ ਦਾ 200 ਕੱਟਾ, ਅੱਜ ਵੀ 194 ਕੱਟੇ ਜਿਹੜੇ ਆ ਉਹ ਸੰਗਤ ਤੋਂ ਸਾਰੀ ਕਾਰ ਸੇਵਾ ਜਿਵੇਂ ਕਹਿ ਸਕਦੇ ਆ, ਕਿਸੇ ਦਾ ਇੱਕ ਕੱਟਾ, ਕਿਸੇ ਦਾ ਦੋ ਕੱਟੇ, ਕਿਸੇ ਦੇ 10 ਕੱਟੇ, ਕਿ ਜਿੱਦਾਂ ਜਿੱਦਾਂ ਦੀ ਕਿਸੇ ਦੀ ਹਿੰਮਤ ਸੀਗੀ ਉਸ ਹਿਸਾਬ ਦੇ ਨਾਲ ਗੁਰੂ ਦੇ ਲੰਗਰਾਂ ਵਾਸਤੇ, ਜਿੱਥੇ ਕਿ ਲੱਖਾਂ ਹੀ ਪ੍ਰਾਣੀ ਗੁਰੂ ਘਰ ਦੇ ਵਿੱਚ ਲੰਗਰ ਛਕ ਕੇ ਆਪਣਾ ਜੀਵਨ ਬਤੀਤ ਕਰਦੇ ਆ, ਉਹਦੇ ਵਿੱਚ ਯੋਗਦਾਨ ਪਾਉਣ ਲਈ ਅਸੀਂ ਫਗਵਾੜੇ ਵੱਲੋਂ, ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਵੱਲੋਂ, ਸਾਰੀ ਸੰਗਤ ਵੱਲੋਂ ਇਹ ਜਿਹੜੀ ਸੇਵਾ ਭੇਜ ਰਹੇ ਆ। ਤਾਂ ਮੈਂ ਜਿੰਨਿਆਂ ਨੇ ਇਹ ਸੇਵਾ ਕੀਤੀ ਆ, ਜੋ ਮੇਰੇ ਵੀਰ ਇਸ ਸੇਵਾ ਦੇ ਵਿੱਚ ਯੋਗਦਾਨ ਜਿਨ੍ਹਾਂ ਨੇ ਪਾਇਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰਦਾ ਕਿ ਸੱਚੇ ਪਾਤਸ਼ਾਹ ਕਿਰਪਾ ਕਰਿਓ, ਉਹਨਾਂ ਦੇ ਪਰਿਵਾਰ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰਿਓ, ਸਾਡੇ ਵਿੱਚ ਤਾਲਮੇਲ, ਸਤ ਸੰਤੋਖ, ਪਿਆਰ ਬਖਸ਼ਿਸ਼ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।